ਨੂਰਮਹਿਲ ਦੇ ਨਜ਼ਦੀਕ ਪਿੰਡ ਉਮਰਪੁਰਾ ਵਿਖੇ ਇੱਕ NRI ਔਰਤ ਨੂੰ ਉਸ ਦੇ ਸੱਸ ਅਤੇ ਸਹੁਰਾ ਨੇ ਘਰ ਵਿੱਚ ਬਣਾਇਆ ਬੰਦੀ। ਪੁਲਿਸ ਨੇ ਆ ਕੇ ਬੰਦੀ ਬਣਾਈ ਹੋਈ ਔਰਤ ਨੂੰ ਛੁਡਵਾਇਆ। ਜਿਸ ਦੱਸੀਏ ਕਿ ਨੂਰਮਹਿਲ ਦੇ ਨਜ਼ਦੀਕ ਪਿੰਡ ਉਮਰਪੁਰਾ ਥਾਣਾ ਬਿਲਗਾ ਜ਼ਿਲ੍ਹਾ ਜਲੰਧਰ ਦੀ ਰਹਿਣ ਵਾਲੀ ਰਜਨੀਸ਼ ਕੌਰ ਪਤਨੀ ਹਰਵਿੰਦਰ ਸਿੰਘ, ਜੋ ਕਿ ਅਮਰੀਕਾ ਦੀ ਸਿਟੀਜ਼ਨ ਹੈ, ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਅਮਰੀਕਾ ਵਿੱਚ ਰਹਿੰਦੀ ਹੈ ਅਤੇ ਉਸ ਦਾ ਪਤੀ ਵੀ ਉਸ ਨਾਲ ਅਮਰੀਕਾ ਵਿੱਚ ਹੀ ਰਹਿੰਦਾ ਹੈ ਤੇ ਉਸ ਦੀਆਂ ਤਿੰਨ ਬੇਟੀਆਂ ਹਨ। ਉਹਨਾਂ ਨੇ ਕਿਹਾ ਕਿ ਮੈਂ ਪਿਛਲੇ ਦਿਨੀ ਇੰਡੀਆ ਆਪਣੇ ਪਿੰਡ ਆਈ ਹੋਈ ਸੀ ਤਾਂ ਮੈਂ ਅੱਜ ਸਵੇਰੇ 7:45 ਵਜੇ ਦੇ ਕਰੀਬ ਮੈਂ ਆਪਣੀ ਕੋਠੀ ਦੀ ਸਫਾਈ ਕਰਨ ਵਾਸਤੇ ਆਈ ਤਾਂ ਮੇਰੇ ਮਗਰੇ ਹੀ ਮੇਰੇ ਸੱਸ ਅਤੇ ਸਹੁਰਾ ਕੋਠੀ ਦੇ ਅੰਦਰ ਆ ਵੜੇ ਤਾਂ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਉਸਨੇ ਦੱਸਿਆ ਕਿ ਮੈਂ 3 ਮਹੀਨੇ ਦੀ ਪ੍ਰੈਗਨੈਂਟ ਹਾਂ, ਉਸ ਦੇ ਬਾਵਜੂਦ ਵੀ ਉਹਨਾਂ ਨੇ ਮੇਰੇ ਪੇਟ ਵਿੱਚ ਲੱਤਾਂ ਮਾਰੀਆਂ ਅਤੇ ਮੈਨੂੰ ਕਮਰੇ ਦੇ ਅੰਦਰ ਬੰਦ ਕਰਕੇ ਬਾਹਰੋਂ ਤਾਲਾ ਲਗਾ ਕੇ ਘਰ ਦੇ ਬਾਹਰ ਜਾ ਕੇ ਖੜੇ ਹੋ ਗਏ। ਪੀੜਤ ਔਰਤ ਨੇ ਕਿਹਾ ਕਿ ਮੈਂ ਉੱਚੀ ਉੱਚੀ ਰੌਲਾ ਪਾਇਆ ਅਤੇ 112 ਤੇ ਪੁਲਿਸ ਨੂੰ ਕਾਲ ਕੀਤੀ। ਇਹਨਾਂ ਨੇ ਮੈਨੂੰ ਘਰ ਦੇ ਅੰਦਰ ਬੰਧਕ ਬਣਾ ਕੇ ਰੱਖਿਆ। ਪੁਲਿਸ ਨੇ ਆ ਕੇ ਤਾਲੇ ਖੁਲਵਾਏ ਅਤੇ ਮੈਨੂੰ ਕਮਰੇ ਚੋਂ ਬਾਹਰ ਕੱਢਿਆ। ਪੀੜਤ ਨੇ ਹੋਰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਨ੍ਹਾਂ ਨੇ ਸਾਡੀ ਜ਼ਮੀਨ ਠੇਕੇ ਤੇ ਲਈ ਹੋਈ ਹੈ, ਜਦੋਂ ਉਹ ਵਿਅਕਤੀ ਸਾਡੇ ਘਰ ਆਏ ਤਾਂ ਉਹਨਾਂ ਦੋ ਨੌਜਵਾਨਾਂ ਨੂੰ ਵੀ ਮੋਟਰਸਾਈਕਲ ਸਮੇਤ ਘਰ ਦੇ ਅੰਦਰ ਜਿੰਦਰਾ ਮਾਰ ਦਿੱਤਾ। ਕਿਹਾ ਕਿ ਤੁਸੀਂ ਸਾਡੇ ਘਰ ਵਿੱਚ ਕਿਉਂ ਆਏ ਹੋ? ਪੀੜਤ ਔਰਤ ਦੇ ਸੱਸ ਅਤੇ ਸਹੁਰਾ ਨੇ ਘਰ ਵਿੱਚ ਲੱਗੇ ਹੋਏ CCTV ਕੈਮਰੇ ਇਸ ਘਟਨਾਕ੍ਰਮ ਤੋਂ ਪਹਿਲਾਂ ਹੀ ਬੰਦ ਕਰ ਦਿੱਤੇ। ਇਸ ਮੌਕੇ SI Satpal ਨੇ ਮੌਕੇ ਤੇ ਆਣ ਕੇ ਬੰਦੀ ਬਣਾਈ ਹੋਈ ਔਰਤ ਨੂੰ ਘਰ ਦੇ ਕਮਰੇ ਅੰਦਰੋਂ ਕੱਢਿਆ ਅਤੇ ਉਸ ਨੂੰ ਬਿਲਗੇ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ। ਪੀੜਤ ਔਰਤ ਪ੍ਰੈਗਨੈਂਟ ਹੋਣ ਕਰਕੇ ਅਤੇ ਸੱਟਾਂ ਜ਼ਿਆਦੀਆਂ ਲੱਗਣ ਕਾਰਨ ਉਸ ਨੂੰ ਜ਼ਿਲ੍ਹਾ ਜਲੰਧਰ ਦੇ ਸਿਵਲ ਹਸਪਤਾਲ ਵਿਖੇ ਰੈਫਰ ਕਰ ਦਿੱਤਾ। ਜਦੋਂ ਇਸ ਬਾਰੇ ਥਾਣਾ ਬਿਲਗਾ ਦੇ SI Satpal Singh ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਕੋਈ ਪੁਰਾਣਾ ਪ੍ਰਾਪਰਟੀ ਦਾ ਝਗੜਾ ਚੱਲ ਰਿਹਾ ਹੈ, ਲੇਕਿਨ ਲੜਕੀ ਨੂੰ ਅਸੀਂ ਕਮਰੇ ਦੇ ਅੰਦਰੋਂ ਬਾਹਰ ਕੱਢ ਲਿਆ ਹੈ। ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਜੋ ਵੀ ਪੀੜਤ ਲੜਕੀ ਬਿਆਨ ਦੇਵੇਗੀ, ਉਸ ਦੇ ਆਧਾਰ ਤੇ ਕਾਰਵਾਈ ਕਰ ਦਿੱਤੀ ਜਾਵੇਗੀ।
ਉਹ ਜ਼ਿਆਦਾ ਸੀਰੀਅਸ ਹੈ ਭਾਜੀ ਉਹ।
ਤੁਹਾਨੂੰ ਅੰਦਰੋਂ ਲੌਕ ਕੀਤਾ ਹੈ?
ਹਾਂਜੀ।
ਭਾਜੀ, ਕੀ ਨਾਮ ਹੈ ਤੁਹਾਡਾ? ਕੀ ਗੱਲਬਾਤ ਹੋਈ ਹੈ?
ਉਹ ਭਾਜੀ ਮੇਰੀ ਨਹੀਂ ਗੱਲਬਾਤ, ਗੱਲ ਰੁਕ ਤਾਂ ਜਾਓ ਪਹਿਲਾਂ, ਬਾਅਦ ਚ ਰਿਪੋਰਟ ਲੈ ਲਿਓ।
ਹਾਂਜੀ ਹਾਂਜੀ।
ਉਹ ਜਿਹੜੀ ਹੈ ਲੇਡੀਜ਼ ਆ, ਉਹਨੂੰ ਦੇਖੋ ਨਾ, ਅਸੀਂ ਤਾਂ ਇਹ ਸਾਡੀ ਲੜਕੀ ਆ ਅੰਦਰ ਆ।
ਕਿੱਥੇ ਉਹ ਅੰਦਰ ਬੰਦ ਕੀਤੀ ਉਹ?
ਹਾਂਜੀ, ਅੰਦਰ ਉੱਤੇ ਜ਼ਿਆਦਾ ਪ੍ਰੋਬਲਮ ਪੈ ਰਹੀ ਆ ਨਾ, ਉਹਦੇ ਦਰਦ ਹੋ ਰਿਹਾ।
ਹਾਂ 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 ਹਾਂ।
ਨਹੀਂ, ਤੁਹਾਨੂੰ ਲੌਕ।
ਬਾਹਰ ਹੁਣ ਉੱਥੇ ਪਏ ਆ, ਉਹ ਜ਼ਿਆਦਾ ਪੇਨ ਆ।
ਤੁਸੀਂ ਫਿਲਹਾਲ ਕੋਈ ਕਾਲ ਕੀਤੀ 112 ਤੇ ਵਗੈਰਾ?
112 ਤੇ ਵੀ ਕੀਤੀ, SHO ਬਿਲਗਾ ਨੂੰ ਵੀ ਕੀਤੀ, ਉਹ ਕਹਿੰਦੇ ਆ ਰਹੇ ਆ, ਕਹਿੰਦੇ ਆ ਰਹੇ ਆ, ਬਸ ਹਜੇ ਤੱਕ ਉਹ।
ਕੀ ਪ੍ਰਸ਼ਾਸਨ ਕੀ ਕਹਿ ਰਿਹਾ? ਹਾਂ, ਕਿੰਨਾ ਕੁ ਟਾਈਮ ਹੋ ਗਿਆ ਤੂੰ ਕਾਲ ਕੀਤੀ ਨੂੰ?
ਮੈਂ ਹੁਣ ਕੀਤੀ ਆ, ਜਦੋਂ ਮੈਂ ਬਾਅਦ ਵਿੱਚ ਹੁਣ ਪਹੁੰਚਾ ਤਾਂ ਹੁਣ ਕਹਿੰਦੇ ਆ ਰਹੀ ਆ। ਉਹ ਕੁੜੀ ਨੇ ਤਾਂ, ਲੇਡੀਜ਼ ਨੇ, ਸਾਡੀ ਨੇ ਕੁੜੀ ਨੇ ਤਾਂ ਇਹ 7:40 ਤੇ ਕੀਤੀ ਹੈ।
ਲੇਡੀਜ਼ ਨੂੰ ਕਿੰਨਾ ਚਿਰ ਹੋ ਗਿਆ ਅੰਦਰ ਬੰਦ ਕੀਤੇ ਨੂੰ ਅੰਦਰ?
ਲਗਭਗ ਹੋ ਹੀ ਗਿਆ ਹੁਣ 2.5 ਘੰਟੇ ਹੋ ਗਏ।
2-2.5 ਘੰਟੇ ਹੋ ਗਏ, ਕੋਈ ਸੁਣਾਈ ਨਹੀਂ ਹਨਾ?
ਹਾਂਜੀ, ਤੇ ਸਾਹਮਣੇ ਹੀ ਆਹ ਤੁਹਾਡੇ ਸਾਹਮਣੇ।
ਤੁਸੀਂ ਹੁਣ ਬਾਹਰ ਆਉਣ ਆ ਰਹੇ ਆ ਤਾਂ ਕੇਸ ਦੀ ਬਾਹਰ?
ਮੈਂ ਤਾਂ ਇੱਥੇ ਆਇਆ ਸੀ ਵੀ ਦੇਖਣ ਕੀ ਗੱਲ ਹੋਈ ਆ, ਸਾਨੂੰ ਫੋਨ ਆਇਆ ਜਦੋਂ ਤਾਂ ਹੁਣ ਸਾਨੂੰ ਵੀ ਅੰਦਰੋਂ ਜਿੰਦਾ ਲਾਤਾ, ਦੇਖ ਲਓ ਤੁਹਾਡੇ ਸਾਹਮਣੇ
ਹਾਂਜੀ।
ਜਿੰਦਾ ਕਿਹਨੇ ਲਾਇਆ ਜੀ?
ਜਿੰਦਾ ਇਹਨਾਂ ਦੇ ਜਿਹੜੇ ਮੋਹਰਲੀ ਪਾਰਟੀ ਉਹਨਾਂ ਨੇ ਲਾਤੇ ਆ ਨਾ ਸਾਨੂੰ।
ਹੂੰ, ਪਿੱਛੇ ਆਓ।
ਕਿਹੜਾ ਪਿੰਡ ਆ ਭਾਜੀ?
ਇਹ ਉਮਰਪੁਰਾ ਪਿੰਡ ਆ। ਅਸੀਂ ਹੈਰੀ ਭਾਈ ਦੇ ਕੰਮ ਕਰਦੇ ਸੀਗੇ ਅਤੇ ਇੱਥੇ ਕਾਫੀ ਕੁੱਟਮਾਰ ਭਾਬੀ ਦੇ ਨਾਲ ਹੋਣ ਲੱਗੀ ਸੀਗੀ।
ਹਾਂਜੀ।
ਅੰਕਲ ਆਂਟੀ ਉਹਨੂੰ ਕਾਫੀ ਖਿੱਚ ਖੁੱਚ ਕੇ ਧੂਤ ਕਰਕੇ ਕਰ ਰਹੇ ਸੀਗੇ।
ਹੂੰ
ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ ਇਹ?
ਇਹ ਭਾਜੀ 7:30 8 ਵਜੇ ਦੀ ਗੱਲ ਆ।
ਹੂੰ। ਕਿੰਨੇ ਜਣੇ ਸੀ ਕੁੱਟਮਾਰ ਕਰਦੇ?
ਦੋ ਜਣੇ ਸੀਗੇ ਭਾਜੀ, ਅੰਕਲ ਆਂਟੀ।
ਤੇ ਲੇਡੀਜ਼?
ਲੇਡੀਜ਼ ਮੂਹਰਿਓਂ ਰੌਲਾ ਪਾ ਰਹੀ ਸੀਗੀ ਆਪਣੇ ਜਿੱਤੋਂ ਵੀ ਬਚਾਓ ਬਚਾਓ।
ਹਾਂ, ਫਿਰ ਤੁਸੀਂ ਛੁਡਾਉਣ ਦੀ ਕੋਸ਼ਿਸ਼ ਕੀਤੀ?
ਹੁਣ ਅਸੀਂ ਇੱਦਾਂ ਨਹੀਂ ਛੁਡਾ ਸਕਦੇ, ਅਸੀਂ ਲੇਡੀਜ਼ ਨੂੰ ਵੀ ਨਹੀਂ ਹੱਥ ਪਾ ਸਕਦੇ।
ਹਾਂ ਹਾਂ ਹਾਂ,
ਹਾਂਜੀ।
ਬਾਅਦ ਵਿੱਚ ਹੁਣ ਲੇਡੀਜ਼ ਉੱਪਰ ਆਪਣੇ ਆਪ ਅੰਦਰ ਬੰਦ ਹੋਏ ਆ ਹੁਣ ਉਹ ਜਿਹੜੇ
ਨਹੀਂ, ਉਹਨਾਂ ਨੂੰ ਕੀਤਾ ਹੈ। ਹਾਂ
ਰਜਨੀਸ਼ ਜਿਹੜੇ
ਕੀਤਾ ਗਿਆ।
ਹਾਂ, ਰਵਨੀਸ਼, ਹਾਂਜੀ।
ਰਜਨੀਸ਼
ਹਾਂ ਹਾਂ।
ਹਾਂਜੀ, ਅੰਕਲ ਆਂਟੀ ਹੁਣੀ।
ਕਿਹਨਾਂ ਨੇ ਬੰਦ ਕੀਤਾ ਉੱਥੇ?
ਹਾਂਜੀ।
ਤੇ ਹੁਣ ਆਹ ਜਿੰਦੇ ਵਗੈਰਾ ਵੀ ਲਾਏ ਹੋਆ ਘਰਾਂ ਨੂੰ, ਉਹ ਕਿਹਨਾਂ ਨੇ ਲਾਏ?
ਹਾਂਜੀ, ਅਤੇ ਸਾਨੂੰ ਵੀ ਇੱਥੋਂ ਗੈਰਜ 'ਚੋਂ ਬਾਹਰ ਕੱਢਤਾ, ਕਹਿੰਦੇ ਤੁਸੀਂ ਵੀ ਚੱਲ ਜਾਓ ਬਾਹਰ।
ਹੂੰ,
ਹਾਂਜੀ।
ਕਾਰਨ ਕੀ ਹੈ, ਕੁੱਟਮਾਰ ਕਿਉਂ ਕਰਦੇ ਪਏ?
ਕਾਰਨ ਹੈ ਭਾਜੀ ਆਪਾਂ ਨੂੰ ਤਾਂ ਇਹ ਗੱਲ ਦਾ ਹੁਣ ਅਗਲੇ ਦੇ ਘਰ ਦੀ ਗੱਲ, ਆਪਾਂ ਨੂੰ ਤਾਂ ਇਹਦੇ ਬਾਰੇ ਨਹੀਂ ਪਤਾ ਹੈਗਾ, ਠੀਕ ਨਹੀਂ ਭਾਜੀ?
ਹੂੰ
ਠੀਕ
ਆਪਾਂ ਨੂੰ ਤਾਂ ਇਹ ਕਿਹਾ ਵੀ ਇੱਦਾਂ ਠੀਕ ਆ ਕੁੱਟ ਮਾਰ ਦਾ, ਆਪਾਂ ਨੂੰ ਤਾਂ ਇਹਦੇ ਬਾਰੇ ਘਰ ਦੀ ਗੱਲ ਆਪਾਂ ਨੂੰ ਕਿਹੜਾ ਤੁਹਾਨੂੰ ਪਤਾ ਕੋਈ ਦੱਸ ਸਕਦਾ।
ਹੂੰ
ਠੀਕ
ਹਾਂ
ਉਹਨਾਂ ਨੇ ਕੀਤੀ ਹੈ?
ਹਾਂਜੀ, ਇਹੀ। ਹਾਂਜੀ, ਕਹਿੰਦੇ ਕੀਤੀ ਆ।
ਠੀਕ ਹੈ, ਓਕੇ।
ਹਾਂਜੀ।
ਹਾਂ, ਇੱਕ ਮਿੰਟ, ਆਪਣਾ ਆਪਣਾ ਨਾਮ ਦੱਸਿਓ, ਕੀ ਨਾਮ ਤੁਹਾਡਾ?
ਮੇਰਾ ਨਾਮ ਰਜਨੀਸ਼ ਕੌਰ ਆ।
ਕਿੰਨਾ ਚਿਰ ਹੋ ਗਿਆ ਮੈਰਿਜ ਨੂੰ ਤੁਹਾਡੇ ਨੂੰ?
ਮੇਰੇ ਨੂੰ 8 ਸਾਲ ਹੋ ਗਏ।
ਕਿੰਨੇ ਬੇਬੀ ਕਿੰਨੇ ਤੁਹਾਡੇ?
ਮੇਰੇ ਤਿੰਨ ਕੁੜੀਆਂ ਆ।
ਅੱਜ ਕੀ ਗੱਲ ਕੀ ਹੋਈ ਹੈ ਸਾਰਾ ਇੱਥੇ ਜੋ ਤੁਸੀਂ ਅੰਦਰ ਬੰਦ ਕੀਤੇ ਹੋਏ ਸੀ ਤੁਹਾਨੂੰ?
ਮੈਨੂੰ ਅੰਦਰੋਂ ਕਹਿੰਦੇ ਬਾਹਰ ਨਿਕਲ ਜਾ, ਘੜੀਸ ਕੇ ਬਾਹਰ ਕੱਢਿਆ।
ਕਿਹਨਾਂ ਨੇ ਜੀ?
ਪਲੀਜ਼ ਮੇਰੇ ਸਹੁਰਾ ਸਾਹਿਬ ਨੇ।
ਹੂੰ।
ਪਲੀਜ਼ ਮੈਨੂੰ ਡਾਕਟਰ ਕੋਲ ਜਾਣਾ ਪੈਂਦਾ। ਮੈਨੂੰ 7, 7:30 ਦਾ ਮਾਰਿਆ ਹੋਇਆ ਹੈ। ਮੇਰੇ ਢਿੱਡ 'ਚ ਦਰਦ ਬਹੁਤ ਪੈਂਦਾ। ਮੈਂ 3 ਮਹੀਨਿਆਂ ਦੀ ਪ੍ਰੈਗਨੈਂਟ ਆ।
ਹੂੰ। ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਤੁਸੀਂ ਕੰਪਲੀਟ ਵੀ ਕੀਤੀ ਹੋਈ ਸੀਗੀ?
ਮੈਂ 112 ਤੇ ਕੰਪਲੇਂਟ ਕੀਤੀ ਸੀਗੀ। ਤਕਰੀਬਨ ਮੈਨੂੰ ਲੱਗਦਾ ਟਾਈਮ 8 ਨਹੀਂ ਵੱਜੇ ਸੀਗੇ।
ਹੂੰ। ਤੇ ਹੁਣ ਤੁਹਾਨੂੰ ਬਾਹਰ ਕਿਹਨਾਂ ਨੇ ਕੱਢਿਆ? ਹੁਣ ਇੱਥੇ ਲੌਕ ਕੀਤੇ ਹੋਏ ਸੀਗੇ, ਦਰਵਾਜ਼ੇ ਸਾਰੇ ਬੰਦ ਕੀਤੇ ਹੋਏ ਸੀ।
ਲੋਕ ਮੇਰੇ ਪਿੰਡ ਦੀ ਭੈਣ ਆ ਮੇਰੀ, ਉਹਨਾਂ ਦੇ ਪ੍ਰਾਹੁਣੇ ਨੇ ਤੇ ਉਹਨਾਂ ਨੇ।
ਹੂੰ। ਕੁੱਟਮਾਰ ਕਿਹਨਾਂ ਨੇ ਕੀਤੀ ਤੁਹਾਡੇ ਨਾਲ?
ਮੇਰੇ ਸਹੁਰਾ ਸਾਹਿਬ ਨੇ, ਜਿਹੜਾ ਮੇਰੇ ਡੈਡੀ, ਉਹਨਾਂ ਨੇ, ਨਾਲ ਮੇਰੇ ਮਾਤਾ ਸੀ।
ਸਾਡੇ ਨਾਲ ਜੀ ਅਸੀਂ ਕੱਲ੍ਹ ਆਏ ਆ USA ਤੋਂ।
ਬਾਹਰੋਂ ਆਏ ਆ?
ਬਾਹਰੋਂ ਪਰਸੋਂ ਰਾਤੀਂ ਆਏ, ਕੱਲ੍ਹ ਅਸੀਂ ਆਏ ਆ। ਤੁਹਾਡਾ ਘਰ ਇੱਥੇ ਆਉਣਾ ਸੀਗਾ ਅਸੀਂ ਘਰ।
ਹਾਂ ਹਾਂ, ਫਿਰ ਕੀ ਗੱਲ ਹੋਈ?
ਪਹਿਲਾਂ ਘਰ ਆ ਕੇ ਅਸੀਂ ਕਰ ਰਹੇ ਆ, ਚਾਬੀਆਂ ਸੀਗੀਆਂ ਸਾਡੇ ਕੋਲ, ਆ ਕੇ ਅਸੀਂ ਜੀ ਮਾੜਾ ਮੋਟਾ ਕੱਪੜਾ ਲੀੜਾ ਸੀ ਸਾਡਾ, ਉਹ ਚੇਂਜ ਚੇਂਜ ਕਰਕੇ ਨਹਾ ਨੂੰ ਕੇ ਚੱਲ ਗਏ।
ਹਾਂਜੀ ਹਾਂ, ਹਾਂਜੀ,
ਰਾਤੀ ਆਪਦੇ ਭੈਣ ਦੇ ਘਰ ਕਲੋਨੀ ਚੱਲ ਗਏ ਇੱਦਾਂ।
ਠੀਕ ਆ,
ਤੇ ਸਵੇਰੇ ਫੇਰ ਅਸੀਂ ਅਰਲੀ ਆ ਗਏ, ਅਸੀਂ ਆ ਕੇ ਨਹਾਉਣੇ ਨੂੰ ਸਫਾਈ ਕਰਾਉਣੇ ਕੁੜੀ ਨੂੰ ਕਿਹਾ ਸੀਗਾ ਪਿੰਡ ਵਾਲੀ ਨੂੰ, ਗੰਦ ਬਹੁਤ ਅੰਦਰ।
ਠੀਕ ਆ, ਠੀਕ ਆ।
ਤੇ ਅਸੀਂ ਅੰਦਰ ਸੀਗੇ ਹਲੇ ਮੋਟਰ ਪਾਣੀ ਦੀ ਜਾਈ ਤੇ ਇਹ ਕੰਧ ਟੱਪ ਕੇ ਅੰਦਰ ਵੜ ਗਈ।
ਹਾਂ। ਹਾਂ।
ਇਹਨੇ ਵੜ ਕੇ ਇਹਦੇ ਬਾਲ ਫੜ ਲਿਆ, ਬਾਲ ਫੜ ਕੇ ਤਾਂ ਗਾਲ ਨੂੰ ਪਾ ਲਿਆ, ਬਾਲ ਇੱਥੋਂ ਦੀ ਬਾਲ ਪਾ ਕੇ ਤਾਂ ਛੱਟ ਲਿਆ ਥੱਲੇ, ਕਹਿੰਦੀ ਮੈਂ ਤੈਨੂੰ ਮਾਰ ਦੇਣਾ।
ਹਾਂ ਜੀ। ਠੀਕ ਹੈ। ਹੂੰ ਹੂੰ
ਇਹਨੂੰ ਮੈਂ ਛਡਾਇਆ, ਇਹਦੀ ਬਾਂਹ ਵੀ ਛੱਲੇ ਹੋਈ ਦੇਖੋ। ਉਰੇ ਆ ਤੂੰ, ਉਰੇ ਆ ਤੂੰ ਹੀ।
ਹੂੰ ਹੂੰ ਅੱਛਾ, ਤੁਹਾਡੀ ਨੌ ਐਲੀਗੇਸ਼ਨ ਲਾ ਰਹੇ ਵੀ ਤੁਸੀਂ ਉਹਨਾਂ ਕੁੱਟਮਾਰ ਅੰਦਰ ਕੀਤੀ ਹੈ।
ਹਾਂ, ਨਹੀਂ ਨਹੀਂ ਨਹੀਂ, ਉਹ ਕੁੱਟ ਕਾਸਾ ਦੀ ਕੁੱਟ ਖਾ ਛੱਡ ਤੋਂ।
ਢਿੱਡ 'ਚ ਲੱਤਾਂ ਮਾਰੀਆਂ ਤੁਸੀਂ।
ਹੈਂ?
ਅਸੀਂ ਬੁੱਢੇ ਬੰਦੇ, ਉਹ ਤਾਂ ਇਹਨੂੰ ਮਾਰਨ ਲੱਗੀ ਸੀ।
ਉਹ ਪ੍ਰੈਗਨੈਂਟ ਵੀ ਆ, ਕਹਿੰਦੇ ਪ੍ਰੈਗਨੈਂਟ ਵੀ ਆ, ਉਹਨਾਂ ਦਾ ਲੱਤਾਂ ਮਾਰੀਆਂ ਢਿੱਡ ਢੁੱਡ ਚ ਤੁਸੀਂ।
ਕੈਮਰੇ ਤੁਸੀਂ ਬੰਦ ਕਿਹਨੇ ਕੀਤੇ ਜੀ?
ਉਹ ਸਾਰਾ ਝੂਠ, ਸਾਰਾ ਝੂਠ। ਮੈਂ ਤਾਂ ਇਹ ਆਪਦੀ ਘਰ ਵਾਲੀ ਨੂੰ ਛਡਾਇਆ ਤੋਂ ਹੈ।
ਤੁਹਾਡੇ ਕੈਮਰੇ ਲੱਗੇ ਆ, ਬੰਦ ਕਿਹਨੇ ਕੀਤੇ ਕੈਮਰੇ? ਕੈਮਰੇ ਕਿਹਨੇ ਬੰਦ ਕੀਤੇ?
ਕੈਮਰੇ ਅਸੀਂ ਕਿਤੇ ਸਾਡੀ ਪ੍ਰਾਪਰਟੀ ਆ।
ਸਾਡੀ ਪ੍ਰਾਪਰਟੀ ਆ। ਮੇਰੀ ਗੱਲ ਸੁਣੋ, ਤੂੰ ਚੁੱਪ ਕਰ ਜਾਓ। ਤੁਸੀਂ ਨਾ ਬਾਹਲਾ ਇਹਨਾਂ ਦਾ ਜਵਾਬ ਸਵਾਲ ਕਰੋ। ਸਾਡੀ ਪ੍ਰਾਪਰਟੀ, ਅਸੀਂ ਅੰਦਰ ਅਸੀਂ ਸੀ, ਅਸੀਂ ਬੰਦ ਕੀਤੇ ਆ।
ਕੈਮਰੇ ਤੁਸੀਂ ਬੰਦ ਕੀਤੇ? ਅੱਛਾ, ਫਿਰ ਪ੍ਰੂਫ?
ਨਹੀਂ, ਕੈਮਰੇ ਤਾਂ ਕੱਲ੍ਹ ਦੇ ਬੰਦ ਕੀਤੇ ਸਾਡੇ,
ਉਹਨਾਂ ਨੇ ਕਾਹਤੇ ਚਲਾਏ ਸੀ?
ਅੱਛਾ, ਉਹ ਕਾਰਨ ਕੀ?
ਕੈਮਰੇ ਤਾਂ ਕੱਲ੍ਹ ਹੀ ਬੰਦ ਕਰ ਦਿੱਤੇ।
ਕੈਮਰੇ ਤਾਂ ਸੇਫਟੀ ਲਈ ਹੁੰਦੇ, ਬੰਦ ਕਰ ਕਰ।
ਤੇ ਸਾਨੂੰ ਕੋਈ ਦੀ ਲੋੜ ਨਹੀਂ, ਸਾਡੀ ਸੇਫਟੀ ਕਿਹੜੀ ਹੈ? ਕੈਮਰੇ ਤਾਂ ਸੇਫਟੀ ਨਹੀਂ ਕੋਈ, ਕੈਮਰੇ ਤਾਂ ਕੈਮਰੇ 'ਚ ਕੈਮਰੇ ਹੀ ਆਪ ਬੰਦ ਕੀਤੇ।
ਤੁਸੀਂ ਕਹਿ ਰਹੇ ਹੋ ਸਾਡੇ ਨਾਲ ਧੱਕਾ ਹੋ ਰਿਹਾ।
ਧੱਕਾ ਹੋ ਰਿਹਾ ਸਾਡਾ, ਧੱਕਾ ਅੱਗੇ ਵੀ ਸਾਡੇ ਨਾਲ ਧੱਕਾ, ਸਾਡੀ ਪੈਲੀ ਪੂਰੀ ਸਾਰੀ ਲਵਾ ਲਈਆਂ ਨੇ, ਪ੍ਰਾਪਰਟੀ ਸਾਡੀ ਧੱਕੇ ਨਾਲ ਸਾਰੀ ਵਧ ਗਈ।
ਹੁਣ ਤੁਸੀਂ ਜਿੰਦੇ ਲਾਤੇ ਸੀਗੇ, ਹੁਣ ਤੁਸੀਂ ਜਿੰਦੇ ਲਾਏ ਹੋ ਸੀਗੇ, ਉਹ ਤਾਂ ਕੁੜੀ ਹੁਣ ਬਾਹਰ ਕੱਢੀ ਹੈ ਸਾਰੇ ਪੁਲਿਸ ਨੇ ਆ ਕੇ।
ਕਿਹੜੇ ਜਿੰਦਾ ਉਹਨੇ ਅੰਦਰੋਂ ਵੜ ਕੇ ਕੁੰਡਾ ਲਾਇਆ ਸੀਗਾ, ਅਸੀਂ ਨਹੀਂ ਜਿੰਦਾ ਲਾਏ।
ਪੁਲਿਸ ਨੇ ਆਣ ਕੇ ਕਢਾਇਆ ਬਾਹਰ ਲੜਕੀ ਨੂੰ।
ਹਾਂਜੀ, ਝੂਠ ਇਹ ਤਾਂ ਇੱਧਰ ਡਰਦੇ ਲੈ ਬੰਦੇ 20 ਆ ਬਾਹਰ ਸੀ ਕਿ ਸਾਨੂੰ ਮਾਰਨਗੇ ਆ ਕੇ।
ਨਹੀਂ ਆ ਹੁਣ ਜਿੰਦੇ ਸਾਡੇ ਸਾਹਮਣੇ ਲਾਏ ਤੁਸੀਂ। ਅੱਛਾ।
20 ਬੰਦੇ ਉਹਨਾਂ ਨੇ ਆਏ, ਸਾਡਾ ਕੋਈ ਬੰਦਾ ਨਹੀਂ ਆਇਆ ਇੱਥੇ, ਸਾਡਾ ਕੋਈ ਰੈਸਟੋਰੈਂਟ ਕੋਈ ਨਹੀਂ। ਉਹਦੇ ਬੰਦੇ 20 ਸੱਦੇ ਉਹਨੇ। ਉਹ ਮੈਂ ਇੱਕ ਜਿੰਦਾ ਲਾਇਆ, ਮੈਂ ਕਿਹਾ ਸਾਨੂੰ ਮਾਰ ਸਕਦੇ ਆ ਕੇ, ਅਸੀਂ ਡਰਦਿਆਂ ਨੇ ਜਿੰਦਾ ਲਾਇਆ, ਉੱਦਾਂ ਨਹੀਂ ਇੱਥੇ ਬੈਠੇ ਸੀ।
ਅੱਛਾ, ਤਾਂ ਲਾਏ। ਠੀਕ ਹੈ। ਇਹ ਰੌਲਾ ਕਿਸ ਗੱਲ ਦਾ ਪੈਂਦਾ ਜੀ? ਇਹ ਲੜਾਈ ਕਿਸ ਗੱਲ ਦਾ?
ਰੌਲਾ ਕੋਈ ਇਹਦਾ ਨਹੀਂ, ਅਸੀਂ ਬਾਹਰ ਨਹੀਂ ਤੇ ਇਹ ਮੁੰਡਾ ਮੁਖਤਿਆਰ ਸੀਗਾ, ਇੱਕ ਛੋਟਾ ਭਰਾ ਮੇਰਾ, ਕੁੜੀ ਆ, ਤਿੰਨ ਬੱਚੇ ਆ ਮੇਰੇ।
ਹੂੰ
ਇਹਨੇ ਬਾਹਰ ਵੀ ਵੱਡਾ ਸੀਗਾ, ਮੋਰ ਅਖਤਿਆਰ ਸੀ, ਆਪਦੇ ਨਾਲ ਪ੍ਰਾਪਰਟੀ ਲਵਾਈ ਗਿਆ, ਟਰੱਕ ਟੁੱਕ 20 ਟਰੱਕ ਇਹਨੇ ਆਪਦੇ ਨਾਲ ਲਵਾਇਆ।
ਹੂੰ
2.5 ਯੂਨੀਅਨ ਦੀ ਜਾੜ ਵਾ, ਸਾਰਾ ਟੱਬਰ ਨੇ ਹੀ ਕੰਮ ਕੀਤਾ। ਕਲੋਜ਼ ਫੈਮਿਲੀ ਸੀ, ਛੋਟੇ ਮੁੰਡੇ ਦਾ ਵਿਆਹ ਰੱਖਿਆ, ਇਹਨੇ ਧੱਕਾ ਦੇ ਕੇ ਸਾਰੀ ਫੈਮਿਲੀ ਨੂੰ ਬਾਹਰ ਕੱਢਤਾ ਸਾਨੂੰ। USA ਸਾਡੇ ਕੋਲ ਸਾਰਾ ਪੇਪਰ ਵਰਕ ਹੈਗਾ।
ਹੂੰ
ਲੱਤਾਂ ਮਾਰੀਆਂ ਕਹਿੰਦੀ ਮੇਰੇ।
ਠੀਕ ਹੈ।
3.5 ਲੱਖ 3 ਕਰੋੜ ਮੇਰੇ ਤੋਂ ਲੋਨ ਚੁਕਾ ਟੱਕਾਂ ਦਾ, ਉਹ ਪੈਸੇ ਨਹੀਂ ਖਾਦੇ, ਉਹ ਮੈਂ ਉੱਥੇ USA ਦਾ ਦੇਣਾ।
ਹੂੰ
ਛੋਟੇ ਮੁੰਡੇ ਤੋਂ 1.5 ਲੱਖ ਚੁਕਾ ਉਹਦਾ, ਹੁਣ ਮੈਂ ਹੀ ਫੜ ਤੋੜ ਕੇ ਅਸੀਂ ਵਿਆਹ ਕਰ ਕੀਤਾ।
ਹੂੰ
ਉੱਥੋਂ ਸਾਨੂੰ ਘਰੋਂ ਕੱਢਿਆ, ਬੇਘਰ ਕੀਤਾ, ਸਾਡੇ ਕੱਪੜ ਸਮਾਨ ਇਹਦੇ ਘਰੇ ਪਿਆ ਉੱਥੇ।
ਠੀਕ ਹੈ ਜੀ।
ਬਸ ਕਰੋ, ਬਸ ਕਰ ਜੋ, ਉਹ ਰੱਬ ਨੂੰ ਤਾਰੂਗਾ, ਬਸ ਕਰ ਜੋ।
ਤੁਸੀਂ ਇੱਥੇ ਉਮਰਪੁਰ ਪਿੰਡ ਦੇ ਵਿੱਚ ਕੀ ਮਾਮਲਾ ਹੈ ਸਾਰਾ?
ਸਾਨੂੰ 112 ਤੇ ਕਾਲ ਆਈ ਸੀ ਇੱਕ ਰਜਨੀਸ਼ ਕੌਰ ਪਤਨੀ ਹਰਬਿੰਦਰ ਸਿੰਘ ਉਮਰਪੁਰ ਕਲਾਂ, ਉਹਨੇ ਫੋਨ ਕੀਤਾ ਸੀ 112 ਤੇ ਵੀ ਮੇਰੇ ਸੱਸ ਸਹੁਰਾ ਮੈਨੂੰ ਕੁੱਟ ਮਾਰ ਰਹੇ ਆ।
ਹੂੰ
ਤੇ ਜਦੋਂ ਅਸੀਂ ਆਏ ਹਾਂ, ਆ ਕੇ ਦੇਖਿਆ ਤੇ ਇਹਦੇ ਸੱਸ ਸਹੁਰਾ ਨੇ ਅੰਦਰੋਂ ਲੋਕ ਲਾਇਆ ਸੀਗਾ।
ਹੂੰ
ਤੇ ਅਸੀਂ ਲੋਕ ਲਾ ਕੇ ਕੁੜੀ ਨੂੰ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਇਹਨਾਂ ਨੇ ਮੇਰੇ ਸੱਸ ਸਹੁਰੇ ਨੇ ਕੁੱਟਮਾਰ ਕੀਤੀ ਹੈ। ਤੇ ਹੁਣ ਅਸੀਂ ਕੁੜੀ ਨੂੰ ਭੇਜਤਾ ਹਸਪੀਟਲ, ਜੋ ਸੱਟਾਂ ਲੱਗੀਆਂ ਆ, ਤੇ ਬਾਕੀ ਜੋ ਵੀ ਕਾਰਵਾਈ ਹੈਗੀ ਆ ਉਹ ਅਸੀਂ ਬਣਦੀ ਕਾਰਵਾਈ ਕਾਨੂੰਨੀ ਅਮਲ 'ਚ ਲਿਆਵਾਂਗੇ।
ਮਤਲਬ ਕੁੜੀ ਨੂੰ ਅੰਦਰ ਬੰਧਕ ਬਣਾਇਆ ਹੋਇਆ ਸੀਗਾ, ਲੋਕ ਲਾਏ ਹੋਏ ਸੀਗੇ, ਤੁਸੀਂ ਲੋਕ ਖੁਲਾਏ ਆ?
ਕੁੜੀ ਨੂੰ ਨਹੀਂ, ਲੋਕ ਅਸੀਂ ਬਾਹਰੋਂ ਨਹੀਂ ਕੁੰਡਾ ਲਾਇਆ ਸੀਗਾ ਤੇ ਹਾਂ, ਲੋਕ ਗੇਟ ਨੂੰ ਲੱਗਾ ਸੀਗਾ, ਗੇਟ ਨੂੰ ਲੱਗਾ ਸੀ, ਗੇਟ ਨੂੰ ਲੋਕ ਲਾਇਆ ਸੀ।
ਲੋਕ ਲੱਗੇ ਹੋਏ ਸੀਗੇ ਗੇਟ ਨੂੰ।
ਕੁੜੀ ਨੂੰ ਬਾਹਰ ਕੱਢ ਕੇ ਹੁਣ ਅਸੀਂ ਭੇਜਤਾ ਹਸਪੀਟਲ।
ਕੁੜੀ ਦੀ ਹਾਲਤ ਕਿੱਦਾਂ ਸੀਗੀ ਜੀ?
ਕੁੜੀ ਦੱਸਦੀ, ਕਹਿੰਦੀ ਮੇਰੇ ਪੇਟ 'ਚ ਲੱਤ ਮਾਰੀ ਹੈ।
ਪ੍ਰੈਗਨੈਂਟ ਹੈ ਕੁੜੀ ਜੀ?
ਪ੍ਰੈਗਨੈਂਟ ਦੱਸਦੀ, ਉਹਦੇ ਦੱਸਣ ਦੇ ਮੁਤਾਬਕ ਕੋਈ ਮੈਂ ਪ੍ਰੈਗਨੈਂਟ ਹਾਂ।
ਕੀ ਲੱਗਦਾ ਇਹ ਕਿਡਨੈਪਿੰਗ ਵਾਲਾ ਮਾਮਲਾ ਸੀ ਕੀ ਉਹ ਅੰਦਰ ਬੰਦ ਕਰਕੇ?
ਨਹੀਂ, ਕਿਡਨੈਪ ਦੀ ਇਹਨਾਂ ਦਾ ਕੋਈ ਆਪਸੀ ਨਾ ਘਰੇਲੂ ਜਿਹੜਾ ਆ ਕਾਫੀ ਦੇਰ ਦਾ ਹੀ ਆ ਪ੍ਰਾਪਰਟੀ।
ਜੇ ਹਿਸਾਬ ਨਾਲ ਅੰਦਰ ਬੰਦ ਕਰਕੇ ਰੱਖਿਆ ਸੀ, ਕੀ ਲੱਗਦਾ ਤੁਹਾਨੂੰ ਮੌਕੇ ਤੇ ਦੇਖਿਆ?
ਕਿਉਂਕਿ ਉਹਦੇ ਪਰਿਵਾਰਕ ਮੈਂਬਰ ਜਿਹੜੇ ਬਾਹਰ ਬੈਠੇ, ਪੇਕਾ ਪਰਿਵਾਰ ਕਰਦਾ ਬਾਹਰ ਬੈਠਾ ਹੋਇਆ ਸੀਗਾ।
ਜਿਹੜਾ ਸਹੁਰਾ ਪਰਿਵਾਰ ਜਿਹੜਾ ਉਹ ਦੋਨੇ ਬਾਹਰ ਬੈਠੇ ਸੀਗੇ, ਇਹ ਹੋਰ ਕੋਈ ਅੰਦਰ ਕੋਈ ਨਹੀਂ ਸੀਗਾ।
ਹਾਂ, ਜਿਹੜਾ ਉਹਦਾ ਪੇਕਾ ਪਰਿਵਾਰ ਉਹ ਗੇਟ ਤੋਂ ਬਾਹਰ ਰੱਖਿਆ ਹੋਇਆ ਸੀਗਾ, ਲੋਕ ਲਾਇਆ ਹੋਇਆ ਸੀਗਾ।
ਪੇਕਾ ਪਰਿਵਾਰ ਉਹ ਗੇਟਾਂ ਤੋਂ ਬਾਹਰ ਸੀਗਾ, ਲੋਕ ਅੰਦਰੋਂ ਲਾਇਆ ਸੀ ਗੇਟ ਤੋਂ।
ਕੋਈ ਸੀਸੀ ਫੁਟੇਜ ਵਗੈਰਾ ਵੀ ਕਹਿੰਦੇ ਕੈਮਰੇ ਵਗੈਰਾ ਬੰਦ।
ਕੈਮਰੇ ਕਹਿੰਦੇ ਬੰਦ ਕੀਤੇ ਪਹਿਲਾਂ ਲਾਈਟ ਵੀ ਬੰਦ ਕੀਤੀ ਸੀ।
ਲਾਈਟ ਵੀ ਬੰਦ ਸੀ ਅੰਦਰ।
ਇੱਕ ਕੰਪਲੇਂਟ ਕੀਤੀ ਨੂੰ ਕਾਫੀ ਟਾਈਮ ਹੋ ਗਿਆ, 2-2.5 ਘੰਟੇ ਬਾਅਦ ਪੁਲਿਸ ਪਹੁੰਚ ਰਹੀ ਹੈ, ਉਹਦਾ ਕੀ ਕਾਰਨ ਰਿਹਾ ਜੀ? ਕਿਉਂਕਿ ਇੱਥੇ ਅਸੀਂ ਬਾਹਰ 1.5 ਘੰਟੇ ਦਾ ਮੀਡੀਆ ਨੂੰ ਹੋ ਗਿਆ, ਇੱਥੇ ਪਿੰਡ ਵਾਲੇ ਹੋ ਗਏ, ਉਹਦੇ ਪੇਕਾ ਪਰਿਵਾਰ ਹੋ ਗਿਆ, ਪੁਲਿਸ 5 ਕਿਲੋਮੀਟਰ ਤੋਂ ਇੰਨਾ ਟਾਈਮ ਕਿਉਂ ਲਗਾ ਕੇ?
ਇਹ ਤੋਂ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ ਇੱਥੇ ਪਵਾੜਾ ਰੋਡ 'ਤੇ, ਉੱਥੇ ਵੀ ਉਹ ਕਾਫੀ ਲੋਕ ਇਕੱਠ ਹੋਏ ਸੀਗੇ ਅਤੇ ਉਹਨਾਂ ਨੂੰ ਉਹਨਾਂ ਟਰੱਕ ਦੀ ਨੇ ਟੱਕਰ ਮਾਰੀ ਸੀ ਗੱਡੀ ਦੇ ਵਿੱਚ, ਉਹ ਕਾਫੀ ਉਸ ਰੋਡ ਜਾਮ ਕੀਤਾ ਸੀਗਾ, ਉੱਧਰੋਂ ਸੁਲਝਾ ਕੇ ਫਿਰ ਅਸੀਂ ਇੱਧਰ ਬਾਅਦ 'ਚ ਆਏ।
ਜੇ ਤੁਸੀਂ ਦੇਖਿਆ ਹੋਣਾ ਕੁੜੀ ਦੇ ਹਾਲਤ ਹੈ, ਜੇ ਕਿ ਕੁੜੀ ਨੂੰ 19-21 ਹੋ ਜਾਂਦੀ, ਜ਼ਿੰਮੇਵਾਰ ਕੌਣ ਸੀਗਾ?
ਹਾਂ, ਮੈਂ ਦੇਖ ਲਏ, ਦੇਖ ਲਏ, ਦੇਖ ਲਈ ਕੁੜੀ, ਹੁਣ ਕੁੜੀ ਨੂੰ ਹਸਪਤਾਲ ਭੇਜਤਾ, ਜੋ ਬਿਆਨ ਦਊਗੀ ਉਹ ਆਪਾਂ ਕਾਨੂੰਨੀ ਕਾਰਵਾਈ ਕਰਦੇ ਹਾਂ। ਠੀਕ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।